ਮੈਨੂੰ ਪਰ ਭਾਜੀ ਇਲਾਕੇ ਦਾ ਮੈਂ, ਪਰ ਵੇਖੋ ਜਾਰੇ ਨਾ ਆ ਜਾਂਦੇ, ਮੈਂ ਮਾਫੀ ਮੰਗਦਾ। ਆਓ ਵੇਖੋ ਮੱਲ ਦੇਖੋ, ਆਹ ਟੱਕਰ ਸਿਰੇ ਦੀ ਹੈ ਮੇਰੇ ਮਿੱਤਰੋ। ਚਾਰ ਜਾਫੀਆਂ ਉੱਤੇ ਅੰਬਾ ਤੇ ਦੂਸਰੇ ਪਾਸੇ ਚੋਲੇ ਵਾਲੇ ਨੇ ਕੱਟਤਾ ਚਲਾਨ।
ਆਹ ਟੱਕਰ ਵੇਖਣੀ ਚਾਹੁੰਦੇ ਸੀਗੇ ਲੋਕ, ਬੱਬੂ ਜਾਤੀ ਮਾਜਰੇ ਵਾਲਿਆ, ਆਹ ਟੱਕਰ ਜਿਹੜੀ ਵੇਖਣਾ ਚਾਹੁੰਦੇ ਸੀਗੇ ਲੋਕ, ਵਾਲਾ ਸਿਰਾ ਕਰਾਈ ਜਾਂਦਾ ਹੈ। ਲਓ ਅਗਲੀ ਕਬੱਡੀ ਅੰਬੇ ਦੀ ਖੇਡ ਮੈਦਾਨ ਅੰਦਰ ਸ਼ਿਵ।
ਭਾਜੀ ਜਦੋਂ ਮੈਂ ਪੈਸੇ ਬੋਲਦਾ ਨਾ, ਰੁਪਿੰਦਰ ਦੀ ਤਾਰ ਸਾਰੀ ਟੁੱਟ ਜਾਂਦੀ ਹੈ, ਉਹ ਲਹਿਰ ਜਿਹੀ ਚ ਨਹੀਂ ਆ ਰਿਹਾ ਨਾ ਰੁਪਿੰਦਰ, ਇਹੋ ਗੱਲ ਹੁੰਦੀ ਹੈ। ਮੈਂ ਵੀ ਮਾਫੀ ਮੰਗਦਾ ਵੀਰੇ, ਮੈਂ ਵਿੱਚੋਂ ਨਾ ਉਧਰ ਕਹਿੰਦੇ ਹਰ ਜੱਫੇ ਤੇ ਮਾਇਆ ਲਾਈ ਜਾਂਦੇ ਆ, ਚੰਗਾ ਨਹੀਂ ਲੱਗਦੀ। ਆਓ ਵੇਖੋ ਚੋਲੇ ਵਾਲੇ ਨੇ ਕਮਾਲ ਕਰ ਦਿੱਤੀ ਹੈ। ਆਹ ਟੱਕਰ ਕਹਿੰਦੇ ਸਿਰੇ ਦੀ ਹੋਈ ਹੈ, ਅੰਬੇ ਦੀ ਰੇਡ ਉੱਤੇ ਚੋਲੇ ਵਾਲੇ ਨੇ ਚਲਾਨ ਕੱਟ ਦਿੱਤਾ ਹੈ। ਜੇ ਅਰਸ਼ ਚੋਲਾ ਸਾਹਿਬ ਵਾਲੇ ਦਾ ਜੱਫਾ ਵਧੀਆ ਲੱਗਾ ਤਾੜੀਆਂ, ਸਵਾਦ ਵੱਖਰਾ ਕਬੱਡੀ ਦਾ।
ਦੋ ਹਜ਼ਾਰ ਦੀ ਰੇਟ ਮਿੱਤਰੋ।
ਉਧਰ ਸਾਡੇ ਅਮਰਤ ਗਿੱਲ ਤੇ ਉਹਨਾਂ ਵੱਲੋਂ ਮੇਰੇ ਮਿੱਤਰੋ ਅਰਸ਼ ਦੇ ਜੱਫੇ ਉੱਤੇ ਇੱਕ ਹਜ਼ਾਰ ਰੁਪਏ ਦਾ ਮਾਣ ਹੋਵੇਗਾ।
ਅਗਲੀ ਕਬੱਡੀ।
ਅਰਸ਼ ਚੋਲਾ ਸਾਹਿਬ ਮੇਰੇ ਮਿੱਤਰੋ ਜੱਫਾ ਜੜ ਗਿਆ ਹੈ। ਨਾਲ ਤਾਂ ਯੁਵਰਾਜ ਚੇਅਰਮੈਨ ਸੁਖ ਸ਼ਾਹ ਜੀ, ਦੋ ਹਜ਼ਾਰ ਅਰਸ਼ ਦੇ ਹੋ ਗਏ ਹੈ, ਦੋ ਜੱਫੇ ਦੇ ਦੋ।